ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪੇਜ ਦੇ ਉੱਤੇ ਤੇ ਇਸ ਪੇਜ ਦੇ ਉੱਤੇ ਆਪਾਂ ਅੱਜ ਤੁਹਾਡੇ ਲਈ ਇੱਕ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ ਕਿ ਬਿਜਲੀ ਦਾ ਬਿੱਲ ਅੱਧਾ ਕਿਵੇਂ ਕਰਨਾ ਹੈ। ਤਾਂ ਦੋਸਤੋ, 101% ਗਾਰੰਟੀ ਹੈ ਕਿ ਜੇਕਰ ਆਹ ਵੀਡੀਓ ਤੁਸੀਂ ਦੇਖ ਲਈ ਤਾਂ ਇਦੋਂ ਬਾਅਦ ਤੁਹਾਡੇ ਘਰ ਦੀ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਅੱਧਾ ਰਹਿ ਜੂ। ਤਾਂ ਉਹ ਬਿੱਲ ਅੱਧਾ ਕਿਵੇਂ ਰਹੂਗਾ, ਉਹ ਸਮਝਣ ਦੇ ਲਈ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣਾ ਪੈਣਾ ਤੇ ਇਹ ਵੀ 101% ਗਾਰੰਟੀ ਹੈ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਇਹ ਵਿਸ਼ੇ ਤੇ ਕੋਈ ਵੀ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ। ਤਾਂ ਆਜੋ ਆਪਾਂ ਹੁਣ ਸਮਝਦੇ ਹਾਂ ਕਿ ਇਹ ਬਿੱਲ ਅੱਧਾ ਕਿਵੇਂ ਰਹੂਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਜਿਹੜੀ ਸਮਝਣ ਵਾਲੀ ਗੱਲ ਹੈ ਕਿ ਬਿਜਲੀ ਦਾ ਬਿੱਲ ਆਉਂਦਾ ਕਿਵੇਂ ਆ, ਬਿਜਲੀ ਨੂੰ ਕਾਊਂਟ ਕਿਵੇਂ ਕੀਤਾ ਜਾਂਦਾ। ਤਾਂ ਦੋਸਤੋ, ਹੁਣ ਤੁਹਾਨੂੰ ਸਭ ਤੋਂ ਪਹਿਲਾਂ ਸਮਝਣਾ ਪੈਣਾ ਕਿ ਬਿਜਲੀ ਨੂੰ ਕਾਊਂਟ ਕਿਵੇਂ ਕੀਤਾ ਜਾਂਦਾ। ਤਾਂ ਦੋਸਤੋ, ਬਿਜਲੀ ਨੂੰ ਕਾਊਂਟ ਕੀਤਾ ਜਾਂਦਾਗਾ ਯੂਨਿਟ ਦੇ ਵਿੱਚ। ਤਾਂ ਯੂਨਿਟ ਨੂੰ ਕਿਵੇਂ ਕਾਊਂਟ ਕੀਤਾ ਜਾਂਦਾ? ਤਾਂ ਯੂਨਿਟ ਨੂੰ ਵਾਟ ਦੇ ਵਿੱਚ ਕਾਊਂਟ ਕੀਤਾ ਜਾਂਦਾ, ਯਾਨੀ ਕਿ 1 ਕਿਲੋ ਵਾਟ ਪਰ ਆਵਰ। ਤਾਂ ਹੁਣ ਵਾਟ ਕੀ ਹੁੰਦਾ? ਤਾਂ ਦੋਸਤੋ, ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਇੱਕ ਬਲਬ ਹੈ ਜੋ ਕਿ 100 ਵਾਟ ਦਾ, ਤਾਂ ਇਹ ਬਲਬ ਤੁਹਾਡੇ ਘਰ ਦੇ ਵਿੱਚ 10 ਘੰਟੇ ਚੱਲਿਆ, ਤਾਂ 10 ਗੁਣਾ 100, ਤਾਂ 10 ਘੰਟੇ ਚੱਲਿਆ, 100 ਵਾਟ ਦਾ ਬਲਬ ਹੈ, 10 ਗੁਣਾ 100 ਬਰਾਬਰ ਇਹ ਹੋ ਗਿਆ 1000 ਵਾਟ। ਠੀਕ ਹੈ ਜੀ। ਤੇ 1000 ਵਾਟ ਦਾ ਦੋਸਤੋ ਹੁੰਦਾ 1 ਕਿਲੋ ਵਾਟ। ਤਾਂ ਹੁਣ ਇਹ ਬਲਬ 100 ਵਾਟ ਦਾ 10 ਘੰਟੇ ਚੱਲਿਆ, ਤਾਂ ਇਹਦੇ ਆ ਗਏ 1000 ਵਾਟ ਤੇ 1000 ਵਾਟ ਬਰਾਬਰ ਹੋ ਗਿਆ 1 ਕਿਲੋ ਵਾਟ। ਤਾਂ ਹੁਣ 1 ਕਿਲੋ ਵਾਟ ਦੀ ਦੋਸਤੋ ਕਿੰਨੀ ਬਣ ਗਈ? 1 ਯੂਨਿਟ। ਤਾਂ ਇੱਕ ਵਾਰੀ ਆਪਾਂ ਇਹਨੂੰ ਫੇਰ ਰਿਵਾਈਜ਼ ਕਰਦੇ ਹਾਂ ਕਿ ਬਿਜਲੀ ਹੁੰਦੀ ਹੈ ਜਿਹੜੀ ਉਹ ਯੂਨਿਟ ਦੇ ਵਿੱਚ ਕਾਊਂਟ ਕੀਤੀ ਜਾਂਦੀ ਹੈ ਤੇ ਯੂਨਿਟ ਨੂੰ ਕਿਲੋ ਵਾਟ ਪ੍ਰਤੀ ਘੰਟੇ ਦੇ ਵਿੱਚ ਮਾਪਿਆ ਜਾਂਦਾ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਇੱਕ ਬਲਬ 100 ਵਾਟ ਦਾ ਤੇ 10 ਘੰਟੇ ਚੱਲਦਾ, ਤਾਂ 10 ਗੁਣਾ 100 ਬਰਾਬਰ 1000 ਵਾਟ ਤੇ 1000 ਵਾਟ ਦਾ ਹੁੰਦਾ ਦੋਸਤੋ 1 ਕਿਲੋ ਵਾਟ ਤੇ 1 ਕਿਲੋ ਵਾਟ ਦੀ ਹੁੰਦੀ ਆ 1 ਯੂਨਿਟ। ਤਾਂ ਦੋਸਤੋ, ਹੁਣ ਤੁਸੀਂ ਇੱਥੋਂ ਤੱਕ ਸਮਝ ਲਿਆ ਕਿ ਜਿਹੜੀ ਤੁਹਾਡੇ ਘਰ ਦੇ ਵਿੱਚ ਬਿਜਲੀ ਦੀ ਖਪਤ ਹੁੰਦੀ ਆ ਉਹ ਮਾਪੀ ਕਿਵੇਂ ਜਾਂਦੀ ਆ। ਤਾਂ ਹੁਣ ਇਸ ਤੋਂ ਅੱਗੇ ਤੁਸੀਂ ਕੀ ਕਰਨਾ? ਇਸ ਤੋਂ ਅੱਗੇ ਤੁਸੀਂ ਕੀ ਕਰਨਾ ਕਿ ਮੰਨ ਲਓ ਤੁਹਾਡੇ ਘਰ ਦੇ ਵਿੱਚ ਸਮਾਨ ਹੈ, ਇੱਕ ਹੈਗਾਗਾ ਫਰਿੱਜ, ਕੂਲਰ ਹੈ ਜਾਂ ਹੀਟਰ ਹੈ ਜਾਂ ਏਸੀ ਹੈ। ਤਾਂ ਹੁਣ ਤੁਸੀਂ ਇਹਨਾਂ ਸਾਰਿਆਂ ਦਾ ਦੇਖਣਾ ਕਿ ਇਹ ਕਿੰਨੇ ਕਿੰਨੇ ਕਿਲੋ ਵਾਟ ਦੇ ਆ, ਠੀਕ ਹੈ, ਕਿੰਨੇ ਵਾਟ ਦੇ ਆ ਜਾਂ ਕਿੰਨੇ ਕਿਲੋ ਵਾਟ ਦੇ ਆ। ਮੰਨ ਲਓ ਤੁਹਾਡਾ ਫਰਿੱਜ ਆ ਜਿਹੜਾ ਉਹ 500 ਵਾਟ ਦਾ, ਤਾਂ 500 ਵਾਟ ਗੁਣਾ ਇਹ ਮੰਨ ਲਓ ਚੱਲਦਾ ਤੁਹਾਡਾ 10 ਘੰਟੇ, ਤਾਂ 10 ਘੰਟੇ ਚੱਲਣ ਤੋਂ ਬਾਅਦ ਇਹ ਕਿੰਨੀ ਖਾ ਗਿਆ ਯੂਨਿਟ ਹੈ ਜਿਹੜੀ, ਤਾਂ ਇਹ 5000 ਵਾਟ ਆ ਜਿਹੜੀ ਉਹ ਖਾ ਚੁੱਕਾ। ਤਾਂ ਇਹ 5000 ਵਾਟ ਖਰਚ ਚੁੱਕਿਆ, ਮਤਲਬ 5 ਕਿਲੋ ਵਾਟ ਆ ਜਿਹੜੀ ਇਹ ਖਰਚ ਚੁੱਕਿਆ ਬਿਜਲੀ ਤੁਹਾਡੀ ਇੱਕ ਦਿਨ ਦੇ ਵਿੱਚ। ਤਾਂ ਇਸੇ ਤਰੀਕੇ ਤੁਸੀਂ ਕੂਲਰ ਦੀ ਲਾ ਲੈਣੀ ਹੈ, ਹੀਟਰ ਦੀ ਲਾ ਲੈਣੀ ਹੈ ਤੇ ਏਸੀ ਦੀ ਲਾ ਲੈਣੀ ਹੈ। ਤਾਂ ਹੁਣ 5 ਕਿਲੋ ਵਾਟ ਦੀ ਜਿਹੜੀ ਹੋਗੀ, ਇਹ 5 ਯੂਨਿਟਾਂ, 5 ਯੂਨਿਟ ਬਿਜਲੀ ਆ ਜਿਹੜੀ ਤੁਹਾਡਾ ਫਰਿੱਜ ਆ ਉਹ ਖਾ ਗਿਆ। ਇਹ ਆਪਾਂ ਮੰਨ ਕੇ ਚੱਲੇ ਆ, ਉਹ ਵੱਧ ਘੱਟ ਕੁਝ ਵੀ ਹੋ ਸਕਦਾ। ਤਾਂ ਦੋਸਤੋ, ਹੁਣ ਤੁਸੀਂ ਇਹਦੇ ਨਾਲ ਆਪਣੀ ਬਿਜਲੀ ਦਾ ਬਿੱਲ ਕਿਵੇਂ ਅੱਧਾ ਕਰ ਸਕਦੇ ਹੋ? ਮੰਨ ਲਓ ਜਿਹੜੀਆਂ ਤੁਹਾਡੇ ਘਰ ਦੇ ਵਿੱਚ ਜ਼ਰੂਰੀ ਚੀਜ਼ਾਂ ਉਹ ਤਾਂ ਤੁਸੀਂ ਚਲਾਉਣੀਆਂ ਹੀ ਚਲਾਉਣੀਆਂ, ਪਰ ਕਈ ਵਾਰੀ ਆਪਣੇ ਘਰ ਦੇ ਵਿੱਚ ਕੁਝ ਐਕਸਟਰਾ ਚੱਲ ਰਿਹਾ ਹੁੰਦਾ। ਸਾਰੀਆਂ ਚੀਜ਼ਾਂ ਦਾ ਤੁਸੀਂ ਪਹਿਲਾਂ ਇਹ ਦੇਖਣਾ ਕਿ ਕਿੰਨੇ ਕਿੰਨੇ ਵਾਟ ਦੀਆਂ, ਫਿਰ ਉਹ ਕਿੰਨਾ ਕਿੰਨਾ ਟਾਈਮ ਚੱਲਦੀਆਂ। ਜਦੋਂ ਤੁਹਾਨੂੰ ਵਾਟ ਤੇ ਸਮਾਂ ਪਤਾ ਲੱਗ ਗਿਆ, ਤਾਂ ਜਿਹੜਾ ਤੁਹਾਡੇ ਘਰ ਦੇ ਵਿੱਚ ਐਕਸਟਰਾ ਬਿਜਲੀ ਮੱਚ ਰਹੀ ਹੈ, ਜੋ ਚੀਜ਼ ਬਿਨਾਂ ਮਤਲਬ ਤੋਂ ਚੱਲ ਰਹੀ ਹੈ, ਤਾਂ ਦੋਸਤੋ ਉਹਨੂੰ ਤੁਸੀਂ ਬੰਦ ਕਰਨਾ ਸ਼ੁਰੂ ਕਰ ਦਿਓ, ਉਹਨੂੰ ਸਿਰਫ ਮਤਲਬ ਵੇਲੇ ਚਲਾਓ। ਮੰਨ ਲਓ ਤੁਹਾਡਾ ਜਿਹੜਾ ਫਰਿੱਜ ਹੈ ਉਹ ਓਵਰ ਚੱਲ ਰਿਹਾ, ਜਦੋਂ ਤੁਹਾਡੇ ਫਰਿੱਜ ਦੇ ਵਿੱਚ ਬਰਫ਼ ਜੰਮੀ ਪਈ ਹੈ, ਫਰਿੱਜ ਤੁਹਾਡਾ ਠੰਡਾ, ਤਾਂ ਉਹ ਓਵਰ ਚੱਲ ਰਿਹਾ, ਜਾਂ ਰਾਤ ਨੂੰ ਫਰਿੱਜ ਜ਼ਿਆਦਾ ਚੱਲ ਰਿਹਾ, ਤਾਂ ਤੁਸੀਂ ਕੀ ਕੀਤਾ ਕਿ ਜੇਕਰ ਇਹ ਪਹਿਲਾਂ 10 ਘੰਟੇ ਚੱਲਦਾ ਤਾਂ ਤੁਸੀਂ ਇਹਨੂੰ 7 ਘੰਟੇ ਕਰਤਾ, ਠੀਕ ਹੈ। ਇੱਕ ਦਿਨ ਦੇ ਵਿੱਚ ਇਹਨੂੰ ਤੁਸੀਂ 7 ਘੰਟੇ ਚਲਾਇਆ ਤਾਂ 7 ਗੁਣਾ 500, 7 5 35, ਤਾਂ 1500 ਵਾਟ ਤੁਹਾਡੀ ਇੱਥੋਂ ਬਚ ਗਈ। 1.5 ਜਿਹੜੀ ਕਿਲੋ ਵਾਟ ਆ ਤੁਹਾਡਾ ਬਚ ਗਿਆ, 1.5 ਯੂਨਿਟ ਬਚ ਗਈ ਤੁਹਾਡੀ। ਤੇ ਇਸ ਤੋਂ ਬਾਅਦ ਇਸੇ ਤਰੀਕੇ ਕੂਲਰ, ਇਸੇ ਤਰੀਕੇ ਹੀਟਰ ਤੇ ਜਾਂ ਬਲਬ ਜਾਂ ਪੱਖੇ ਆਪਣੇ ਉਹ ਐਕਸਟਰਾ ਚੱਲਦੇ ਰਹਿੰਦੇ ਆ। ਤਾਂ ਦੋਸਤੋ, ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ ਹੋਊ। ਤਾਂ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਇਹ ਵੀਡੀਓ ਕਿਵੇਂ ਲੱਗਿਆ। ਤੇ ਅੱਗੇ ਤੋਂ ਤੁਹਾਨੂੰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਪੇਜ ਨੂੰ ਤੇ ਚੈਨਲ ਨੂੰ ਫੋਲੋ ਵੀ ਕਰ ਲਓ, ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ।